ਤੇ ਤੈਨੂੰ ਪਤਾ ਨਹੀਂ ਮੈਨੂੰ ਤੇ ਬੇਟੀ ਆਈ ਉਹਨੇ ਦੱਸਿਆ ਮੈਨੂੰ ਤੇ ਪਤਾ ਹੀ ਨਹੀਂ ਮੈਨੂੰ ਤੇ 4 ਮਹੀਨੇ ਹੋ ਗਏ ਮੈਨੂੰ ਫੋਨ ਹੀ ਨਹੀਂ ਉਹਦਾ ਆਇਆ ਨਾ ਮੇਰੇ ਨਾਲ ਗੱਲ ਹੋਈ ਇੱਕ ਕੁੜੀ ਆਇਆ ਹੈ ਕਹਿੰਦਾ ਇਹ ਮੈਂ ਤੇ ਮੁੰਡਾ ਹਾਂ ਤੇਰਾ ਮੈਂ ਮਰ ਨਹੀਂ ਸਕਦਾ ਤੂੰ ਫੇਰ ਨਾ ਕਰਿਆ ਕਰ ਮੈਂ ਇੱਕ ਜਿੱਲ੍ਹੀ ਦਾ ਰਾਜਾ ਹਾਂ ਮੈਂ ਪੱਕਾ ਬੰਦਾ ਹਾਂ ਜਿੱਦੀ ਮਰਜ਼ੀ ਮਾ ਜਾ ਮੈਂ ਕਿਹਾ ਬੇਟਾ ਤੂੰ ਮੈਨੂੰ ਫੋਨ ਕਰਿਆ ਕਰ ਮੇਰੇ ਮੇਰਾ ਦਿਲ ਬੜਾ ਖੁਸ਼ਦਾ ਤੇ ਕਹਿੰਦਾ ਕੋਈ ਗੱਲ ਨਹੀਂ ਉਹ ਵੀ ਲੱਭ ਤਾ ਵੀ ਨਹੀਂ ਲੱਭਾ ਵੀਰ ਉਹਨੇ ਵੀਡੀਓ ਪਾਈ ਉਗਰੇ ਦੂਜੇ ਨਾ ਫੋਟੋ ਪੇ ਦੀ ਗੰਦੇ ਬੁਹੇ ਹੋ ਗਏ ਸੰਸਕਾਰ ਹੋ ਗਏ ਨਾਲ 2.5 ਕੁ ਮਹੀਨੇ ਹੋ ਗਏ ਪਤਾ ਲੱਗਾ ਕਿ ਉਹਦੇ ਸੰਸਕਾਰ ਉੱਥੇ ਕਰ ਦਿੱਤਾ ਗਿਆ ਸਰਕਾਰ ਤੇ ਉਹ ਕਹਿ ਰਹੇ ਨੇ ਸੰਸਕਾਰ ਕਰਤਾ ਪਰ ਜੇ ਦੇਖਣ ਜਾ ਰਹੇ ਪਰ ਜਦੋਂ ਤੱਕ ਸਾਡੇ ਅੱਗੇ ਵੀਡੀਓ ਨਹੀਂ ਆਉਂਦੀ ਜਾਂ ਕੋਈ ਫੋਟੋ ਨਹੀਂ ਆਉਂਦੇ ਫਿਰ ਉਹਨਾਂ ਤੇ ਕਰ ਅਸੀਂ ਮੰਨਦੇ ਮੰਨ ਨਹੀਂ ਸਕਦੇ ਮਤਲਬ ਜਦੋਂ ਕੋਈ ਵੀਡੀਓ ਆਏਗੀ ਸੰਸਕਾਰ ਦੀ ਜਾਂ ਸਾਡੇ ਕੋਈ ਫੋਟੋ ਆਏਗੀ ਫਿਰ ਹੀ ਅਸੀਂ ਮੰਨਾਂਗੇ ਹਾਂ ਵੀ ਸੰਸਕਾਰ ਹੋ ਗਿਆ ਉੱਥੇ ਬਾਅਦ ਇਹੀ ਕਰਦੇ ਆ ਜੀ ਜੋ ਵੀ ਉੱਥੇ ਜਿਹੜਾ ਪਾਣਾ ਵਰਤਿਆ ਉਹ ਸਾਨੂੰ ਦੱਸਿਆ ਜਾਵੇ ਜਿਹੜੇ ਸਾਡੇ ਪੰਜਾਬੀ ਭਰਾ ਉਥੇ ਇਟਲੀ ਦੇ ਵਿੱਚ ਜਾਂ ਕਿਤੇ ਵੀ ਬੈਠੇ ਨੇ ਉਹਨਾਂ ਨੂੰ ਇਹ ਬੇਨਤੀ ਹੈ ਕਿ ਜਿੰਨੇ ਵਾਅਦਤ ਵਾਦੇ ਇਸ ਪਰਵਾਹ ਦੀ ਜਿਹੜੀ ਬਾਹ ਫੜੀ ਜਾਵੇ ਤੇ ਜਾਂ ਪਤਾ ਲੱਗੇ ਉਹਨਾਂ ਦਾ ਇਕੱਲਾ ਹੀ ਜਿਹੜਾ ਘਰ ਦਾ ਜਿਹੜਾ ਕਮਾਈ ਦਾ ਸਾਧਨ ਸੀ ਪਿੱਛੇ ਜੀ ਥੋੜਾ ਸਮਾਂ ਹੀ ਹੋਇਆ ਸਾਡੇ ਚਾਚਾ ਜੀ ਦਾ ਸਵਰਗਵਾਸ ਹੋ ਗਿਆ ਉਸ ਤੋਂ ਬਾਅਦ ਜਿਹੜਾ ਕਮਾਈ ਦਾ ਜਿਹੜਾ ਸਾਧਨ ਸੀ ਵੀਰ ਜੀ ਉਹ ਸਾਡੇ ਇਹ ਵੀਰ ਸਾਡੇ ਜਿਹੜੇ ਬਾਹ ਜਿਹੜੇ ਮਨਜੀਤ ਸਿੰਘ ਜੀ ਜਿਹੜੇ ਆਪਣੀ ਰੋਜੀ ਰੋਟੀ ਕਮਾਉਣ ਵਾਸਤੇ ਬਾਹ ਗਏ ਸੀ Transcribe the ਰੋਜੀ ਰੋਟੀ ਖਾਤਰ ਵਿਦੇਸ਼ ਗਏ ਜ਼ਿਲ੍ਹਾ ਕਪੂਰਥਲਾ ਦੇ ਕਸਬਾ ਨਡਾਲਾ ਦੇ ਨੌਜਵਾਨ ਮਨਜੀਤ ਸਿੰਘ ਉਰਫ ਪੱਪੂ ਪੁੱਤਰ ਲੇਟ ਬਲਕਾਰ ਸਿੰਘ ਦੀ ਇਟਲੀ ਵਿਖੇ ਭੇਤ ਭਰੇ ਹਾਲਾਤਾਂ 'ਚ ਮੌਤ ਹੋ ਜਾਣ ਦੀ ਖਬਰ ਸਾਹਮਣੇ ਆਈ ਹੈ। ਪਾਬੁਕ ਹੁੰਦਿਆ ਪਰਿਵਾਰਿਕ ਮੈਂਬਰਾਂ ਨੇ ਦੱਸਿਆ ਕਿ ਪਿਛਲੇ 2.5 ਮਹੀਨੇ ਤੋਂ ਉਨ੍ਹਾਂ ਦੀ ਆਪਣੇ ਪੁੱਤ ਨਾਲ ਫੋਨ 'ਤੇ ਕੋਈ ਗੱਲਬਾਤ ਨਹੀਂ ਹੋ ਪਾਈ ਅਤੇ ਅੱਜ ਸੋਸ਼ਲ ਮੀਡੀਆ ਰਾਹੀਂ ਪਤਾ ਲੱਗਾ ਕਿ ਉਸ ਦੀ ਤਕਰੀਬਨ 2 ਮਹੀਨਾ ਪਹਿਲਾਂ ਮੌਤ ਹੋ ਚੁੱਕੀ ਹੈ ਤੇ ਇਟਲੀ ਵਸਦੇ ਸਮਾਜ ਸੇਵੀ ਪੰਜਾਬੀਆਂ ਨੇ ਉਸ ਦੀ ਮ੍ਰਿਤਕ ਦੇ ਸੰਭਾਲ ਕੇ ਇਸ ਦੇ ਵਾਰਸਾਂ ਦੇ ਭਾਲ ਲਈ ਸੋਸ਼ਲ ਮੀਡੀਆ ਤੇ ਅਪੀਲ ਕੀਤੀ ਸੀ ਪਰੰਤੂ 1 ਮਹੀਨਾ ਉਡੀਕ ਕੇ ਸਮਾਜ ਸੇਵੀਆਂ ਨੇ ਇਟਲੀ ਚ ਹੀ ਉਸ ਦਾ ਅੰਤਿਮ ਸੰਸਕਾਰ ਕਰ ਦਿੱਤਾ ਉਧਰ ਪਰਿਵਾਰਿਕ ਮੈਂਬਰਾਂ ਨੇ ਮੰਗ ਕੀਤੀ ਕਿ ਉਸ ਦੇ ਮੌਤੇ ਕਾਰਨਾਂ ਦੀ ਜਾਂਚ ਹੋਣੀ ਚਾਹੀਦੀ ਹੈ ਇੱਥੇ ਦੱਸ ਦਈਏ ਕਿ ਇੱਥੇ ਪੰਜਾਬ ਚ ਮਨਜੀਤ ਹੀ ਬਜ਼ੁਰਗ ਮਾਂ ਦਾ ਸਹਾਰਾ ਸੀ ਜਿਸ ਦੀ ਕੀ ਮੌਤ ਹੋ ਚੁੱਕੀ ਹੈ ਅਤੇ ਇਟਲੀ ਵਿੱਚ ਹੀ ਉਸ ਦਾ ਅੰਤਿਮ ਸੰਸਕਾਰ ਕਰ ਦਿੱਤਾ ਗਿਆ ਉਥੇ ਹੀ ਮਾਤੇ ਪਰਿਵਾਰਿਕ ਮੈਂਬਰਾਂ ਦਾ ਰੋ ਰੋ ਬੁਰਾ ਹਾਲ ਹੋ ਰਿਹਾ ਹੈ। ਹਾਂ ਜੀ ਮਾਤਾ ਜੀ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਕਿ ਜਿਹੜੀ ਘਟਨਾ ਹੈ? ਬੇਟਾ ਮੈਨੂੰ ਤੇ ਕੋਈ ਪਤਾ ਨਹੀਂ ਮੈਨੂੰ ਤੇ ਬੇਟੀ ਆਈ ਉਹਨੇ ਦੱਸਿਆ ਮੈਨੂੰ ਤੇ ਪਤਾ ਹੀ ਨਹੀਂ। ਮੈਨੂੰ ਤੇ 4 ਮਹੀਨੇ ਹੋ ਗਏ ਮੈਨੂੰ ਫੋਨ ਹੀ ਨਹੀਂ ਹੋਇਆ। ਨਾ ਮੇਰੇ ਨਾਲ ਗੱਲ ਹੋਈ ਇੱਕ ਕੁੜੀ ਆਇਆ ਏ ਕਹਿੰਦਾ ਵੀ ਮੈਂ ਤੇ ਮੁੰਡਾ ਹਾਂ ਤੇਰਾ ਮੈਂ ਮਰ ਨਹੀਂ ਸਕਦਾ। ਤੂੰ ਫੇਰ ਨਾ ਕਰਿਆ ਕਰ। ਮੈਂ ਦਿੱਲੀ ਦਾ ਰਾਜਾ ਹਾਂ। ਮੈਂ ਪੱਕਾ ਬੰਦਾ ਹਾਂ ਜਿਹਦੀ ਮਰਜ਼ੀ ਮਾਰਾਂ। ਮੈਂ ਕਿਹਾ ਬੇਟਾ ਤੂੰ ਮੈਨੂੰ ਫੋਨ ਕਰਿਆ ਕਰ ਮੇਰੇ ਮੇਰਾ ਦਿਲ ਬੜਾ ਖੁਸ਼ਦਾ ਹੈ। ਤੇ ਕਹਿੰ ਤੇ ਮੇ ਨਿਦਾਨ ਕੇ ਬੇਟੀ ਨੇ ਮੈਨੂੰ ਸੇਰੇ ਸੁੱਤੀ ਨਿਠਾਈ ਹੈ ਮੈਨੂੰ ਕੋਈ ਪਤਾ ਨਹੀਂ ਤੇ ਦਮ ਮੈਂ ਪੁੱਛਦੀ ਮੈਂ ਕਹਿੰਦੀ ਵੋਟੀ ਨੂੰ ਫੋਨ ਫਰਮ ਆਉਂਦਾ ਕੰਨੀਆਂ ਸੀ ਆਉਂਦਾ ਕਦੀ ਕਦੀ ਇਹਨਾਂ ਨੂੰ ਦੱਸਦਾ ਮੈਨੂੰ ਤਾਂ ਮੇਰੇ ਦਿਲ ਡੁੱਬਦਾ ਰਹਿੰਦਾ ਹੁੰਦਾਈ ਮੈਂ ਕਹਿੰਦੀ ਮੈਨੂੰ ਦੱਸੋ ਮੇਰੇ ਬੱਚਾ ਠੀਕ ਠਾਕ ਉੱਥੇ ਚਲ ਪੈਸਿਆਂ ਦੀ ਤੇ ਮੈਨੂੰ ਕੋਈ ਗੱਲ ਨਹੀਂ ਆਪਾਂ ਆਂਦਾ ਨਹੀਂ ਕਹਿੰਦਾ ਕਮਾਈ ਕਰਦਾ ਕਿੱਦਾਂ ਕਰਦਾ ਜੋ ਮਰਜ਼ੀ ਕਰਦਾ ਪਰ ਮੈਨੂੰ ਫੋਨ ਕਰ ਦਿਆ ਕਰ ਮੈਂ ਠੀਕ ਆ ਹਾਂ ਮੈਂ ਤੇ ਘਰ ਰਹਿੰਦੀ ਕਲੀ ਢੋਲੇ ਮੱਲੇ ਕੰਦੀ ਕਦੀ ਉੱਧਰ ਕਦੀ ਉੱਧਰ ਰਿਸ਼ਤੇਦਾਰਾਂ ਦੇ ਵੀ ਜਾਣਾ ਪੈਂਦਾ ਕਦੀ ਮੈਂ ਚੱਲ ਜਾਣਾ ਕਦੀ ਆ ਜਾਣਾ ਤੇ ਮੈਨੂੰ ਇਹ ਫਿਕਰ ਸੀ ਮੈਂ ਬੱਚੇ ਦਾ ਗੱਲ ਹੋ ਜਾਵੇ 4 ਮਹੀਨੇ ਹੋ ਗਏ ਮੇਰੇ ਨਾਲ ਕੋਈ ਗੱਲ ਨਹੀਂ ਹੋਈ ਤੇ ਫਿਰ ਮੇਰਾ ਦੇਵੀ ਜਾਣਦਾ ਤੇ ਘੁੰਮਿਆ ਤਰ੍ਹਾਂ ਡੁੱਬੀ-ਦੁੱਬੀ ਹੋਏ ਨਾ ਇਹਦੇ ਕੋਲ ਜਾਲਾ ਕੁੜੀ ਕੋਲ ਜਾਲਾ ਇਹ ਨਹੀਂ ਕਹਿੰਦਾ ਫੋਨ ਵੋਟੀ ਨੂੰ ਗੱਲ ਕਰਨੀ ਔਰ ਕੰਨੀ ਆਉਂਦਾ ਫੋਨ ਆਈ ਹੈਗੇ ਤੈਨੂੰ ਕਾਹਦਾ ਫਿਕਰ ਮੈਂ ਚਲੂ ਗਿਰ ਗਈ ਬਾਹਰ ਹੋ ਗਿਆ ਸੀ ਇਹਦੇ ਚ ਝੋਨੇ ਝੋਨੇ ਲੱਗਦੇ ਸੀ ਉਹਦੇ ਜੇਠੇ ਚ ਜੇਠ ਦੇ ਕੀ ਗਿਆ ਸੀ ਨਾ ਕਹਿੰਦੇ 4 ਤਰੀਕ ਉਹਦਾ ਕਿੰਨਾ ਚਿਰ ਹੋ ਗਿਆ ਉਹਦਾ 5 ਸਾਲ ਹੋ ਗਏ ਨੂੰ ਉਹ ਪਏ ਪੰਜਵਾਂ ਛੇਵਾਂ ਸਾਲ ਲੱਗਾ ਤੇ ਦੋ ਤਿੰਨ ਵਾਰੀ ਤੇ ਦੋ ਵਾਰੀ ਆਇਆ ਉਹ ਛੁੱਟੀ ਉਹ ਮਰਿਆ ਸੀ ਅਸੀਰੀ ਸੀ ਮੰਗਾਇਆ ਗਿਆ ਸੀ ਛੁੱਟੀ ਕੱਟ ਕੇ ਤੇ ਮੈਂ ਕਿਹਾ ਤਾ ਜੋ ਅਸੀਂ ਕਰਨੇ ਉਹ ਤੂੰ ਕਰ ਲੈ ਕੀ ਕਰਨਾ ਹੈ ਤੂੰ ਪਹਿ ਇੱਕ ਨੂੰ ਮਾਰਨ ਗਿਆ ਤੇ ਤੂੰ ਨਾ ਕੋਈ ਗੱਲ ਨਹੀਂ ਮੈਂ ਸਾਰਾ ਕੁਝ ਕਰ ਲਾਂਗੀ ਚਲੋ ਅਸੀਂ ਇਹਦਾ ਭੋਗ ਭਾਗ ਪਾਇਆ ਕਰਿਆ ਹੁਣ ਆਇਆ ਉਹਦੇ 2 ਸਾਲਾਂ ਮਰਨ ਤੋਂ ਬਾਅਦ 2 ਸਾਲ ਤੋਂ ਮਰ ਗਿਆ ਤੇ 2 ਸਾਲ ਤੋਂ ਬਾਅਦ ਆਇਆ ਸਾਲ ਹੋ ਗਿਆ 1 ਸਾਲ ਤੇ 4 ਮਹੀਨੇ ਹੋ ਗਏ ਉਹਨਾਂ ਨੂੰ ਗਏ ਤੇ ਮੈਨੂੰ ਨਹੀਂ ਪਤਾ ਵੀ ਕੀ ਗੱਲ ਹੈ ਕੀ ਬਾਤ ਹੈ ਤੇ ਇਹ ਵੀ ਨਹੀਂ ਪਤਾ ਕਿ ਕੀ ਹੋਇਆ ਕੀ ਨਹੀਂ ਹੋਇਆ ਕੀ ਮੰਗ ਕੀ ਬਾਰੇ ਮੇਰੇ ਬੱਚੇ ਕੁਛ ਗੱਜ ਕਰ ਆਹੋ ਇਹਨੂੰ ਮਨੇਵੇ ਮੈਨੂੰ ਪਤਾ ਲੱਗ ਜਾ ਚੰਗੀ ਤਰ੍ਹਾਂ ਵੀ ਮੇਰਾ ਬੱਚਾ ਉੱਥੇ ਕਿਹੜੇ ਹਸਾਬ ਵਿੱਚ ਕੀ ਹਸਾਬ ਕਿਤਾਬ ਚੁਣਦਾ ਤੂੰ ਕੀ ਲੱਗਦੀ ਸੀ ਉਹ ਤੇਰੇ ਮਾਮਾ ਜੀ ਕਿਸ ਤਰ੍ਹਾਂ ਤੁਹਾਨੂੰ ਪਤਾ ਲੱਗਾ ਵੀ ਉਹਨਾਂ ਦੀ ਬਾਅਦ ਡੈਥ ਕੱਪ ਗੱਲ ਪਤਾ ਲੱਗਾ ਯਾਰ ਕਿਸ ਤਰ੍ਹਾਂ ਦਾ ਕੋਤਵਾ ਮਾਂ ਮੀਰਾ ਫੋਨ ਆਈ ਕਿਤੇ ਬਾਰ ਬਾਰ ਕੀ ਕਹਿੰਦੇ ਉਹ ਵੀ ਲੱਭਦੇ ਵੀ ਨਹੀਂ ਲੱਭਾ ਵੀਰ ਉਹਨੇ ਵੀਰ ਪਾਈ ਉਹ ਫਿਰ ਉਧਰ ਕਹਿੰਦੇ ਫੋਟੋ ਭੇਜੀ ਕਹਿੰਦੇ ਪੂਰੇ ਹੋ ਗਏ ਨੇ ਸੰਸਕਾਰੀ ਹੋ ਗਏ ਨੇ ਦਾ 2.5 ਮਹੀਨੇ ਹੋ ਗਏ 2.5 ਮਹੀਨੇ ਆ ਦੋ 2.5 ਮਹੀਨੇ ਜੀ ਸੰਸਕਾਰ ਉੱਤੇ ਕਰਤਾ ਹਾਂ ਜਿੱਥੇ ਕਰਤਾ ਹਾਂ ਹਾਂਜੀ ਉਹਨਾਂ ਨੇ ਵੀਡੀਓ ਪਾਈ ਉਹ ਕਹਿੰਦੇ ਸੰਸਕਾਰੀ ਹੋ ਗਿਆ ਕਿ ਕਿੰਨਾ ਨੇ ਕੀਤਾ ਸੰਸਥਾਪਤ ਪਤਾ ਨਹੀਂ ਕਿੰਨੇ ਕੀਤਾ ਹੋਣੀ ਪਤਾ ਲੱਗਾਗਾ ਪ੍ਰੋਜੈਕਟ ਤੇ ਇਹਨਾਂ ਕੋਲ ਵੀ ਕਿ ਲੱਗਦੇ ਇਹ ਵੀਰਜੀ ਆਪਣੇ ਚਾਚਾ ਜੀ ਆਪਣੇ ਵੀਰਜੀ ਲੱਗਦੇ ਸੀ ਸਾਡੇ ਚਾਚਾ ਜੀ ਦੇ ਬੇਟੇ ਸੀ ਤੇ ਇਟਲੀ ਗਏ ਸੀ ਆਪਣੀ ਰੋਜੀ ਰੋਟੀ ਵਾਸਤੇ ਜਿੱਦਾਂ ਹੁਣ ਪਰਿਵਾਰ ਦੇ ਪਿੱਛੇ ਸਾਡੀ ਸਾਡੀ ਚਾਚੀ ਲੱਗਦੀ ਆ ਠੀਕ ਹੈ ਜੀ ਤੇ ਇਹਨਾਂ ਦੇ ਗਾਂ ਉਹਨਾਂ ਦੇ ਪੋਤਰੇ ਦੋ ਇੱਕ ਬੇਟੀ ਹੈ ਪੋਤਰੀ ਤੇ ਇੱਕ ਪੁੱਤਰਾ ਵਾ ਤੇ 5 ਸਾਲ ਹੋ ਗਏ ਸੀ ਸਾਡੇ ਵੀਰ ਜੀ ਨੂੰ ਗਏ ਨੂੰ ਸਾਡੇ ਚਾਚਾ ਜੀ ਦੇ ਬੇਟੇ ਪਿੱਛੇ ਜੀ ਥੋੜਾ ਸਮਾਂ ਹੀ ਹੋਇਆ ਸਾਡੇ ਚਾਚਾ ਜੀ ਦਾ ਸਵਰਗਵਾਸ ਹੋ ਗਿਆ ਉਸ ਤੋਂ ਬਾਅਦ ਜਿਹੜਾ ਕਮਾਈ ਦਾ ਜਿਹੜਾ ਸਾਧਨ ਸੀ ਵੀਰ ਜੀ ਉਹ ਸਾਡੇ ਇਹ ਵੀਰ ਸਾਡੇ ਜਿਹੜੇ ਬਾਹਰ ਜਿਹੜੇ ਮਨਜੀਤ ਸਿੰਘ ਜੀ ਜਿਹੜੇ ਆਪਣੀ ਰੋਜੀ ਰੋਟੀ ਕਮਾਉਣ ਵਾਸਤੇ ਬਾਹਰ ਗਏ ਸੀ ਤੇ ਕਿਦਾਂ ਪਤਾ ਲੱਗਾ ਕਿ ਡੈਥ ਹੋਈ ਪਤਾ ਇਦਾਂ ਲੱਗਾ ਜੀ ਸਾਡੇ ਭੈਣ ਸਾਡੀ ਜਿਹੜੀ ਪਿੰਡ ਹਦੀਵਾਲ ਦੇ ਵਿੱਚ ਵਿਆਹੀ ਹੈ ਤੇ ਉਹਨਾਂ ਨੂੰ ਕੋਈ ਕਿਸੇ ਨੇ ਵੀਡੀਓ ਪਾਈ ਸੀ ਬਾਹਰੋਂ ਟਿਕਟੌਕ ਤੇ ਤੇ ਉਦੋਂ ਪਤਾ ਲੱਗਾ ਨਹੀਂ ਤੇ ਦੋ ਦੋ ਮਹੀਨੇ ਸਾਨੂੰ ਕੁਝ ਪਤਾ ਨਹੀਂ ਲੱਗਾ ਮਦਰੀਕ ਕੇ ਇਹਨੇ ਫੋਨ ਵੀ ਨਹੀਂ ਕੀਤਾ ਕਿ ਤੁਹਾਡੇ ਭਰਾ ਦਾ ਹਾਲ ਹੈ ਤੇ ਇਦਾਂ ਹਾਲ ਆ ਤੇ ਬਾਅਦ ਜਦੋਂ ਉਹਨਾਂ ਨੇ ਟਿਕਟੋਕ ਤੇ ਜਦੋਂ ਵੀਡੀਓ ਦੇਖੀਓ ਤੇ ਅਸੀਂ ਵੀ ਹੈਰਾਨ ਰਹਿ ਕੇ ਵੀਡੀਓ ਦੇਖ ਕੇ ਬਹੁਤ ਦੁੱਖ ਲੱਗਾ ਤੇ ਅੱਜ ਸਾਰੇ ਪਰਿਵਾਰ ਦਾ ਸਹਿਮ ਦਾ ਮਾਹੌਲ ਹੈ ਇਥੇ ਮਹੱਲੇ ਦੇ ਵਿੱਚ ਵੀ ਸਾਰੇ ਪਿੰਡ ਦੇ ਵਿੱਚ ਵੀ ਸਹਿਮ ਦਾ ਮਾਹੌਲ ਹੈ ਜਦੋਂ ਸਾਨੂੰ ਪਤਾ ਲੱਗਾ ਕਿ ਉਹਨੇ ਸੰਸਕਾਰ ਉੱਥੇ ਕਰ ਦਿੱਤਾ ਗਿਆ ਸਰਕਾਰ ਤੇ ਉਹ ਕਹਿ ਰਹੇ ਨੇ ਸਰਕਾਰ ਕਰਤਾ ਪਰ ਜੋ ਦੇਖਣ ਜਾ ਰਹੇ ਪਰ ਜਦੋਂ ਤੱਕ ਸਾਡੇ ਅੱਗੇ ਵੀਡੀਓ ਨਹੀਂ ਆਉਂਦੀ ਜਾਂ ਕੋਈ ਫੋਟੋ ਨਹੀਂ ਆਉਂਦਾ ਫਿਰ ਉਹਨਾਂ ਤੇ ਕਰ ਅਸੀਂ ਮੰਨ ਨਹੀਂ ਮੰਨ ਨਹੀਂ ਸਕਦੇ ਮਦਰੀ ਜਦੋਂ ਕੋਈ ਵੀਡੀਓ ਆਏਗੀ ਸਸਕਾਰ ਦੀ ਜਾਂ ਸਾਡੇ ਕੋਈ ਫੋਟੋ ਆਏਗੀ ਫੇਰ ਹੀ ਅਸੀਂ ਮੰਨਾਂਗੇ ਹਾਂ ਵੀ ਸਸਕਾਰ ਹੋ ਗਿਆ ਉੱਥੇ ਬਾਹਰ ਫੋਟੋ ਕਿੰ ਦਿਖਾ ਰਹੇ ਸੀ ਡੈਥ ਹੋਈ ਹਾਂਜੀ ਡੈਥ ਹੋਈ ਜੀ ਤੇ ਫੋਟੋ ਚਲ ਦਸਾਰੇ ਪਾਸਾ ਨਾਲ ਜੋ ਕੋਈ ਯਕੀਨ ਜਾਣੀ ਅਜੇ ਪਤ ਨਹੀਂ ਯਕੀਨ ਨਹੀਂ ਬੰਦਿਆਂ ਜਾ ਰਿਹਾ ਕਿ ਮਦਰੀ ਬਾਅਦ ਡੈਥ ਵੀ ਉਹਨਾਂ ਦੀ ਹੋਈ ਕਿ ਜਾਂ ਕੀ ਹੋਇਆ ਕੋਈ ਪੱਕਾ ਨਹੀਂ ਕਹਿ ਸਕਦੇ ਅਜੇ ਹੁਦਾਂ ਕੀ ਨੂੰ ਕੀ ਕਰਦੇ ਮੰਗੇ ਇਹੀ ਕਰਦੇ ਆ ਜੇ ਜੋ ਵੀ ਉੱਥੇ ਜੜਾ ਪਾਣਾ ਵਰਤਿਆ ਉਹ ਸਾਨੂੰ ਦੱਸਿਆ ਜਾਵੇ ਜਿਹੜੇ ਸਾਡੇ ਪੰਜਾਬੀ ਭਰਾ ਉਥੇ ਇਟਲੀ ਦੇ ਵਿੱਚ ਜਾਂ ਕਿਤੇ ਵੀ ਬੈਠੇ ਨੇ ਉਹਨਾਂ ਨੂੰ ਇਹ ਬੇਨਤੇ ਕਿ ਜਿੰਨੇ ਵਾਅਦੇ-ਵਾਦੇ ਇਸ ਪਰਵਾਦ ਦੀ ਜਿਹੜੀ ਬਾਹ ਫੜੀ ਜਾਵੇ ਤੇ ਜਾਂ ਪਤਾ ਲੱਗੇ ਉਹਨਾਂ ਦਾ ਇਕੱਲਾ ਹੀ ਜਿਹੜਾ ਘਰ ਦਾ ਜਿਹੜਾ ਕਮਾਈ ਦਾ ਸਾਧਨ ਸੀ ਕੋਈ ਇਕੱਲਾ ਹੀ ਬੇਟਾ ਸੀ ਸਾਡੀ ਇਹ ਭੈਣ ਅਭੀਵਲ ਦੇ ਵਿੱਚ ਪਈ ਆ ਸਾਡੀ ਚਾਚੀ ਜੀ ਨੇ ਉਹ ਆਏ ਮੇਰੇ ਮਾਤਾ ਜੀ ਨੇ ਤੇ ਸਾਡੀ ਮੰਗ ਇਹ ਕਿ ਉਹ ਮੋਢੇ ਨਾਲ ਮੋਢਾ ਲਾ ਕੇ ਜਿਹੜਾ ਪਰਿਵਾਰ ਦੀ ਜਿਹੜਾ ਜਿੱਦਾਂ ਵੀ ਹੋ ਸਕੇ ਜਿੱਦਾਂ ਨਾਲ ਖੜਨ ਤੇ ਉਹ ਬੱਚੇ ਦਾ ਵੀ ਪਤਾ ਲੱਗੇ ਕਿਦਾਂ ਜਦਾਂ ਡੈਥ ਹੋਏ ਕਿ ਜਾਂ ਕੀ ਪਾਣਾ ਵਰਤੇ ਉਥੇ ਸਾਨੂੰ ਕੋਈ ਪੱਕਾ ਅਜੇ ਤੱਕ ਅਦਾ ਹੀ ਪਤਾ ਲੱਗਾ